ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਹਾਂ ਬਾਈ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ ਮਹਾਰਾਜ।
ਵਧੀਆ ਚਾਹੀਦਾ। ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ ਹਾਂਜੀ, ਸਾਰੀ ਤੋਕੜਾਂ ਆ ਛੱਡ ਕੇ, ਮਤਲਬ ਇਹ ਵੀ ਚੈੱਕ ਪਾਸ ਨਹੀਂ ਹੋਈ, ਪੌਣੇ ਦੋ ਮਹੀਨੇ ਦੀ ਹੈਗੀ ਆ।
ਤੇ ਸਾਰੇ ਕੇ ਤੋਕੜਾਂ ਗੱਭਣਾਂ ਲੈਂਦੀਆਂ ਅੱਜ? ਅੱਛਾ ਜੀ।
ਚੈੱਕ ਪਾਸ ਨਹੀਂ ਕਰਾਈ, ਡਾਕਟਰ ਐਤਵਾਰ ਨਾਲ ਵਾਂਢੇ ਗਿਆ ਜੀ, ਨਹੀਂ ਤਾਂ ਆਪਾਂ ਕਰਾ ਦੇਣੀ ਸੀ।
ਠੀਕ ਹੈ, ਠੀਕ ਹੈ ਜੀ।
ਚਲੋ ਆਪਾਂ ਹੁਣ ਮੈਂ ਕਿਹਾ ਪਾ, ਤੁਸੀਂ ਵੀ ਆ ਗਏ, ਫਿਰ ਮੈਂ ਕਿਹਾ ਪਾ ਦਈਏ ਵੀਡੀਓ। ਚਲੋ ਤੇ ਆਹ ਤੋਕੜਾਂ ਗੱਭਣਾਂ ਆਪਣੇ ਕੋਲ।
ਹਾਂਜੀ ਹਾਂਜੀ, ਚਲੋ ਅੱਗੇ ਕਿਸਮਤ ਫਿਰ ਹਨਾ ਅੱਗੇ। ਠੀਕ ਹੈ, ਠੀਕ ਹੈ, ਚੈੱਕ ਪਾਸ।
ਹਾਂਜੀ, ਚੈੱਕ ਪਾਸ ਭਾਈ ਛੇ ਛੇ ਮਹੀਨੇ ਦੀਆਂ।
ਠੀਕ ਹੈ, ਠੀਕ ਹੈ। ਤੇ ਇੱਥੋਂ ਕਰ ਲਈਏ ਸ਼ੁਰੂਆਤ।
ਹਾਂਜੀ, ਇਹ ਤੋਂ ਕਰ ਲਓ।
ਨੰਬਰ ਬੋਲਤਾ।
ਦੱਸਿਓ ਬਾਈ ਆ ਫਿਰ।
ਦੇਖੋ ਦੁੱਧ ਭਾਈ ਸਾਢੇ ਪੰਜ ਛੇ ਕਿਲੋ ਦੁੱਧ ਜੀ, ਸਾਢੇ ਪੰਜ ਹੋਊਗਾ ਆਪਾਂ ਲੀਟਰ, ਛੇ ਵੀ ਨਹੀਂ ਕਹਿੰਦੇ, ਸਾਢੇ ਪੰਜ ਹੀ।
ਅੱਛਾ ਜੀ।
ਹਾਂ, ਆਹ ਥਾਂ ਜਿਸੇ ਮਾੜਾ ਜਿਹਾ ਲੰਮਾ ਸੀ, ਡੋਕਾ ਰਹਿ ਗਿਆ ਸੇ ਥਾਂ 'ਚ ਮਾੜਾ ਜਿਹਾ।
ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਲਓ ਬਾਈ ਜੀ, ਤੇ ਪਿਓਰ ਨੀਲੀ ਰਾਵੀ ਦੀ ਆ ਗਈ ਤੇ ਟੇਢਾ ਕਾਟਿਆ ਤੇ ਕਰੋ ਚੈੱਕ ਲਾਗੇ ਤੋਂ ਫੇਸ ਕੁਆਲਿਟੀ। ਤੇ ਬਾਈ ਇਹ ਕਿੰਨਵਾਂ ਸੂਆ ਸੂਈ ਆ ਤੇ ਗਾਂ?
ਪਹਿਲਾ ਹੀ ਸੂਆ ਭਾਈ, ਸਾਂਭੀ ਨਹੀਂ ਕਿਸੇ ਨੇ, ਸੇਵਾ ਗੁਣਾ ਹੀ।
ਅੱਛਾ ਜੀ, ਠੀਕ ਹੈ, ਠੀਕ।
ਇੱਧਰ ਵੇਖੋ ਸਹੀ ਲਾਗੇ ਡੋਂਦੇ ਰੰਗ ਦੇ ਪੱਠੇ ਵੇਲੋ ਤੇ ਇਹਦੇ ਖੁਰਲੀ 'ਚ ਵੇਲੋ ਪੱਠੇ,
ਅੱਛਾ ਜੀ,
ਹੂੰ।
ਚਾਰੂ ਬੜੀ ਹੈ। ਆ ਵੇਲੋ ਕਿਦਾਂ ਖੁਰਲੀ ਚੱਟ ਗਈ ਜੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੂਆ ਬਾਈ ਕਹਿੰਦਾ ਕਿ ਪਹਿਲਾਂ ਸੂਈ ਆ ਤੇ ਸਾਂਭ ਸੂੰਭ ਕੇ ਵੀਰ ਭਰਾ ਨੇ ਉਹੋ ਜਿਹੀ ਕੀਤੀ ਆ ਤੇ ਦੂਜੇ ਨੂੰ ਗੱਭਣ ਆ, ਬਾਕੀ ਚੈੱਕ ਪਾਸ ਨਹੀਂ ਮਿਲ ਜੀ।
ਹਾਂਜੀ, ਚੈੱਕ ਪਾਸ ਨਹੀਂ ਭਾਈ, ਆਪਾਂ ਗਲਤ ਨਹੀਂ ਕੰਮ ਕਰਦੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਬਾਈ ਜੀ, ਕਰੋ ਚੈੱਕ। ਹਾਂ, ਪਤਲੇ ਚੰਮ ਵਾਲੀ ਆ ਗਈ ਆ ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂਗਾ। ਤੇ ਚਲੋ ਬਾਈ ਕਰੋ ਚੈੱਕ।
ਥਾਂ 'ਚ ਭਾਈ ਉਹਦਾ ਮੜੇ ਲੰਮਾ ਸੀ ਦੁੱਧ ਬਰਾਬਰ ਜੇ।
ਅੱਛਾ ਜੀ,
ਕੋਈ ਨਹੀਂ।
ਹਾਂ,
ਠੀਕ ਹੈ, ਠੀਕ ਹੈ ਜੀ। ਲਓ ਜੀ ਭਾਈ, ਕਰੋ ਜੀ ਚੈੱਕ।
ਵਾਹਿਗੁਰੂ।
ਉਹਨੇ ਭਾਈ ਚੰਗੇ ਸੇਵਾ ਥਾਂ ਚੱਲ ਗਈ ਨਾ, ਦੁੱਧ ਨੇ ਸੱਤ ਅੱਠ ਕਿਲੋ ਰਮਾਨ ਨਾ ਕਰਨਾ, ਬੜਾ ਵਧੀਆ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ,
ਵੰਡ ਵੰਡ ਹਰਿਆ ਹਰਿਆ ਨੂੰ ਪੱਠੇ ਪੁੱਠੇ ਚੰਗੇ ਪੈ ਗਏ, ਵੰਡ ਵੰਡ ਪੈ ਗਿਆ ਤੈਨੂੰ ਪਤਾ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂ ਹਾਂ, ਵੇਖੋ ਇਧਰ ਵੇਖੋ,
ਲਓ ਭਾਜੀ, ਕਰੋ ਚੈੱਕ ਤੇ ਸਫਾਈ ਸਫਾਈਆਂ ਚੱਡੇ 'ਚ ਹੈਗੀਆਂ ਵਾ।
ਬਾਕੀ ਪੋਲੀ ਆ ਵੇਖੋ, ਆ ਥਾਂ 'ਚ ਨਾ ਆਹ ਡੋਕਾ ਜਿਹਾ ਮੜਿਆ ਉਹਦਾ ਸੀਸ ਵਾਲਿਆ, ਡੋਕਾ ਜਿਹਾ ਰਹਿ ਗਿਆ ਥਾਂ 'ਚ ਮੜਿਆ।
ਹੂੰ।
ਅੱਛਾ ਜੀ।
ਆ ਵੇਖੋ ਆ ਥਾਂ 'ਚ ਨਾ ਥੋੜਾ ਬਹੁਤ।
ਨਾ ਪੁੱਤ ਓਏ,
ਚਲੋ,
ਤੇ ਕੀ ਮੁੱਲ ਬਾਈ ਕਰਨਾ ਦਾ ਫਿਰ?
ਡਰਦੀ।
ਇਹ ਵੀਰ ਜੀ ਦੇ ਦਈਏ ਚਾਲੀ ਹਜ਼ਾਰ ਦੀ। ਹਾਂ ਨਾ ਜੀ, ਹਾਂ,
ਚਾਲੀ ਦੀ ਕਰਦੀ ਹੈ ਕਿ ਮਾਨਤਾ ਨੂੰ ਤੇ ਜਾਂ?
ਹਜ਼ਾਰ ਇੱਕ ਛੱਡ ਦਾਂਗੇ ਭਾਈ, ਉਨਤਾਲੀ ਹਜ਼ਾਰ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਉਨਤਾਲੀ ਹਜ਼ਾਰ ਦੀ ਤੇ ਬਿਲਕੁਲ ਹੀ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਪਾਤਾ ਬਾਈ ਨੇ।
ਹਾਂ, ਚੈੱਕ ਮੇਰਾ ਵੀਰ ਕੋ ਕਰਾ ਲੇ।
ਅੱਛਾ ਜੀ।
ਹਾਂ, ਅਸੀਂ ਨਹੀਂ ਜੇ ਕਰਾਈ, ਐਤਵਾਰ ਕੱਲ੍ਹ ਦਾ ਸ਼ਨੀਵਾਰ ਡਾਕਟਰ ਗਿਆ ਵਾਂਡੇ, ਤੁਹਾਨੂੰ ਤਾਂ ਐਤਵਾਰ ਛੁੱਟੀ ਹੁੰਦੀ ਇਹਨਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹੁਣ ਕੱਲ੍ਹ ਹੀ ਉਹਨੇ ਆਉਣਾ, ਵੇਖੋ ਕਿੰਨੇ ਵਜੇ ਆਉਂਦਾ ਵਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ,
ਹੂੰ।
ਤੇ ਆ ਜਾਓ ਬਾਈ ਫਿਰ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਨਾਂ ਬਾਰੇ।
ਇਹ ਵੀਰ ਜੀ ਸਾਢੇ ਛੇ ਮਹੀਨੇ ਦੀ ਗੱਭਣ ਜੇ। ਵੇਖ ਲਓ ਮਈ, ਵੇਖ ਲਓ ਕਿੰਨੀ ਤਗੜੀ, ਵੇਖੋ ਸਹੀ।
ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ, ਇਹ ਵੀ ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ।
ਹਾਂ,
ਇਹ ਬਾਈ ਕਿੰਨਵੇਂ ਸੂਏ ਲਈ ਗਾਂ ਗੱਭਣ ਆ?
ਇਹ ਭਾਜੀ ਦੂਜਾ ਸੂਆ ਗਾਂ ਗੱਭਣ ਜੇ, ਸਾਢੇ ਛੇ ਮਹੀਨੇ ਚੈੱਕ ਪਾਸ, ਆਪਣੇ ਡਾਕਟਰ ਕਰਾਵੇ, ਆਪਣੀ ਚੌਂ ਦਿਨਾਂ ਦਾ ਗਾਰੰਟੀ ਫੁੱਲ।
ਅੱਛਾ ਜੀ, ਠੀਕ ਹੈ ਠੀਕ ਹੈ। ਤੇ ਦੁੱਧ ਬਾਈ, ਦੁੱਧ ਕਿੰਨਾ ਗਿਆ?
ਚਵਾ ਇੱਕ ਨੰਬਰ ਦਾ, ਅੱਠੀ ਭਾਜੀ ਮਿਲਦੀ ਸਵੇਰ ਦੇ ਟਾਈਮ ਭਾਜੀ। ਇਹ ਦੁੱਧ ਤੁਸੀਂ ਤਿੰਨ ਸਾਢੇ ਤਿੰਨ ਲਓ, ਹੁਣ ਹਿਸਾਬ ਨਾਲ ਛੱਡਣ ਵਾਲੀ ਭਾਜੀ, ਹਿਸਾਬ ਨਾਲ ਦੁੱਧ ਫਿਰ ਚੋਈ ਜਾਣ ਦੇ ਤੇ ਸਾਢੇ ਤਿੰਨ ਕਿਲੋ ਦੁੱਧ ਹੈਗਾ ਹਜੇ, ਮਹੀਨਾ ਡੇਢ ਮਹੀਨੇ ਦੁੱਧ ਦੇ ਹੀ ਜਾਣੇ ਨੇ।
ਠੀਕ ਹੈ ਠੀਕ ਹੈ। ਅੱਛਾ ਠੀਕ ਹੈ, ਤੇ ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂ
ਲਓ ਬਾਈ ਜੀ, ਤਗੜੇ ਕੱਦ ਕਾਠ ਵਾਲੀ ਆ ਝੋਟੀ, ਇਹਦਾ ਦੂਜਾ ਸੂਆ। ਤੇ ਬਾਈ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਸੱਜਰ ਤੇ ਭਾਈ ਐਵੇਂ ਵਾਹੇ ਕਹੀਏ ਕਿ ਹਰ ਵੀਰ ਭਰਾ ਸਿਆਣੇ, ਤੁਸੀਂ ਵੀ ਸਿਆਣੇ ਜੇ,
ਹਾਂਜੀ,
ਹੂੰ।
ਅਸੀਂ ਕਹੀਏ ਸੋਲਾਂ ਸਤਾਰਾਂ ਦਾ ਦੁੱਧ, ਤੇਰਾਂ ਦੁੱਧ ਭਰਿਆ ਕਿਤੇ ਸੋਏ।
ਤੇਰਾਂ।
ਹਾਂ
ਠੀਕ ਹੈ ਠੀਕ ਹੈ। ਲਓ ਜੀ, ਤੇਰਾਂ ਲੀਟਰ ਜਿਹੜਾ ਦੁੱਧ ਭਰਿਆ ਝੋਟੀ ਨੇ ਤੇ ਕੱਦ ਕਾਠ ਜਿਹੜਾ ਚੰਗਾ ਵਾ।
ਵੇਲੋ ਬੇਲ ਬੁਲ ਕਿਹੜੀ ਲੰਮੀ ਜੇ
ਤੇ ਇਸ ਟਾਈਮ ਬਾਈ ਕਹਿੰਦਾ ਕਿ ਅੱਠ ਪੈਰੀ ਮਿਲਦੀ ਆ ਤੇ ਛੇ ਮਹੀਨੇ ਸਾਢੇ ਛੇ ਦੀ ਪੂਰੀ ਚੈੱਕ ਪਾਸ ਆ। ਇਹ ਵੀ ਨੀਲੀ ਦਾ ਥੋੜਾ ਜਿਹਾ ਰੱਖਦੀ ਆ ਵੱਖ, ਬਾਕੀ ਲਾਗੇ ਤੋਂ ਪਰਾਂ ਦਾ ਸਾਈਜ਼ ਨਹੀਂ ਠੀਕ ਆ, ਕੱਦ ਕਾਠ ਵੀ ਚੰਗਾ ਵਾ।
ਭਾਜੀ, ਪਰ ਪਲੀ ਵੇਖੋ ਕਿੱਡੀ ਜੇ, ਵੇਖੋ ਸਹੀ, ਵੇਖੋ ਪੂਰੀ ਜੰਮੀ ਪਲੀ ਭਾਈ। ਮੇਰੀ ਮਹੀਂ ਚਵਾ ਮਹੀਂ ਦਾ ਗਲਤ ਹੋਵੇ ਕੱਦ ਕੇ ਕਰਦੇ ਸੀ, ਚੋਣ ਮੋਗੇ ਵੀ ਮੋਟੀ ਧਾਰ ਲਾ ਜੇ ਭੂਰ ਛੱਟਾ ਥਣ ਘਾਟ ਵੇਖੋ ਛੱਡੀ ਕਿੱਥੇ ਵੇਖੋ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਤੇ ਨੋਕ ਵਾਲਾ ਥਣ ਲੱਗਾ, ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ।
ਹਾਂ ਅੱਖਾਂ ਬਿੱਲੀਆਂ ਦੋਵੇਂ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਮਾੜੀ ਜਿਹੀ ਅੱਖ ਆ ਗਈ ਹੈ।
ਹਾਂਜੀ
ਤੇ ਬਾਈ ਇਹਦਾ ਮੁੱਲ ਫਿਰ
ਮੁੱਲ ਦੇ ਵਿੱਚ ਜੇ ਤਿਆਰ ਹੋਵੇ ਹੁਣ ਜਿੱਦਾਂ ਗਰਮੀ ਹੋਵੇ ਜਿੰਨਾ ਮਰਜ਼ੀ ਪਾ ਲਈਏ, ਹੁਣ ਆਪਾਂ ਦੇ ਦਾਂਗੇ ਛਿਆਹਠ ਹਜ਼ਾਰ ਦੀ। ਹਾਂ ਨਹੀਂ ਹਾਂ
ਛਿਆਹਠ ਦੀ? ਠੀਕ ਹੈ ਜੀ। ਤੇ ਕਰਨਾ ਮਾਨਤਾ ਫਿਰ
ਬਾਕੀ ਤੁਸੀਂ ਮਾਤਰਾ ਭਾਜੀ ਕਰਾਓ
ਜੇ ਦੱਸ ਦੋ ਆਪ ਹੀ ਆਣਾ ਹੀ।
ਪੈਂਹਠ ਹਜ਼ਾਰ ਦੀ ਭਾਜੀ। ਹਾਂ ਨਾ ਕਰਾਓ ਝੋਟੀ ਇਹ ਵੇਲੋ ਥਾਪੀ ਪੂਰੀ ਵੱਜਦੀ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪੈਂਹਠ ਹਜ਼ਾਰ ਤੇ ਥਾਪੀਆਂ ਥੂਪੀਆਂ ਵੱਜਦੀਆਂ ਐਨ
ਹੂੰ।
ਹਾਂ ਥਾਪੀ ਭਾਈ ਸਰੀਰ ਹੋਵੇ ਤੇ ਫੇਰ ਹੀ ਵੱਜਦੀ ਆ ਤੇ।
ਪੂਰੀਆਂ, ਜਿਸ ਤਰ੍ਹਾਂ ਭਲਵਾਨ।
ਸਹੀ ਗੱਲ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ
ਜਿਸ ਤਰ੍ਹਾਂ ਮੱਲ ਅਖਾੜੇ 'ਚ ਨਹੀਂ ਮਾਰਦਾ ਥਾਪੀਆਂ ਪੱਟਾਂ ਦੇ, ਇੰਜ
ਹਾਂ
ਹੂੰ।
ਵੱਜਦੀਆਂ ਥਾਪੀਆਂ।
ਹਾਂਜੀ
ਤੇ ਪੈਂਹਠ ਹਜ਼ਾਰ ਬਾਈ ਨੇ ਮੁੱਲ ਕੀਤਾ, ਬਿਲਕੁਲ ਹੀ ਝੋਟੀ ਦੇ ਹਿਸਾਬ ਨਾਲ ਜਾਇਜ਼ ਆ। ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਭਰਾ
ਬਾਈ ਦੱਸਿਓ ਇਹਦੇ ਬਾਰੇ।
ਇਹ ਵੀ ਵੀਰ ਸ਼ਹਿਰੋਂ ਆਈ ਡੇਅਰੀ ਚੋਂ ਮੱਝ, ਚੰਗੀ ਵਧੀਆ ਮੱਝ, ਥਣ ਵੇਖੋ, ਪੈ ਪੂ ਦੁੱਧ ਵਾਲੀ ਵੇਖੋ ਲਈ
ਅੱਛਾ ਜੀ। ਲਓ ਬਾਈ, ਮਿਲਕ ਵੈਨ ਤੇ ਕਰੋ ਚੈੱਕ, ਪਾਈਪਾਂ ਲਾਈਆਂ ਕਰ ਕਰਕੇ।
ਦੋ ਬਣੀ ਵੇਖੋ ਮਾਰੋ ਵੇਖੋ।
ਇਹ ਬਾਈ ਕਿੰਨੇ ਚਿਰ ਦੀ ਗੱਭਣ ਆ?
ਇਹ ਭਾਜੀ ਸਾਢੇ ਛੇ ਦੀ ਗੱਭਣੀ ਵੀ ਚੈੱਕ ਦੋਵੇਂ ਵਾਰੀਆਂ ਚੈੱਕ ਪਾਸ ਹੋਈ, ਆਪਣੇ ਘਰ ਹੀ ਜਾ ਕੇ ਕਰਾਵੇ ਕੋਈ।
ਅੱਛਾ ਜੀ, ਸਾਢੇ ਛੇ ਮਹੀਨੇ ਦੀ ਚੈੱਕ ਪਾਸ।
ਇੱਧਰ ਮਾਰੋ ਵੇਖੋ।
ਤੇ ਦੁੱਧ ਬਾਈ ਇਹਦੇ ਕੋਲ?
ਹਾਂ ਇਹ ਕੋਈ ਛੇ ਕਿਲੋ ਦੁੱਧ ਹੋਊਗਾ, ਪਰ ਆਪਾਂ ਛੇ ਕਿਲੋ ਦੁੱਧ ਆਪਾਂ ਪੰਜ ਕਿਲੋ ਕਰਕੇ ਦੇਵਾਂਗੇ ਭਾਜੀ, ਆਪਾਂ ਘੱਟ ਹੀ ਦੇਸਾਂ ਕਿਲੋ।
ਲਓ ਬਾਈ ਜੀ, ਠੀਕ ਹੈ ਠੀਕ ਹੈ ਜੀ।
ਖੋਲੋ।
ਲਓ ਬਾਈ ਜੀ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਤੇ ਪੰਜ ਲੀਟਰ ਬਾਈ ਕਹਿੰਦਾ ਕਿ ਫੁੱਲ ਗਰੰਟੀ ਵਾਲਾ ਦੁੱਧ ਦੇਖੋ ਤਿਆਰ ਹੈ ਦੋਵੇਂ ਟਾਈਮ ਬਾਈ।
ਦੋਵੇਂ ਟਾਈਮ ਭਾਈ, ਦੋਵੇਂ ਟਾਈਮ
ਠੀਕ ਹੈ ਠੀਕ ਹੈ। ਲਓ ਬਾਈ, ਇਹ ਵੀ ਤਗੜੇ ਕੱਦ ਕਾਠ ਵਾਲੀ ਆ। ਤੇ ਬਾਕੀ ਲਾਗੇ ਤੋਂ ਦਿਖਾਉਂਦੇ ਆ ਵੀ ਆਹ ਚੀਜ਼ਾਂ ਜਿਹੜੀਆਂ ਦੁੱਧ ਕੱਢਦੀਆਂ ਵਾ।
ਭਾਜੀ। ਸਿਆਲ ਚ ਚੋਣ ਦਾ ਮਜ਼ਾ ਨਹੀਂ ਨਾ ਆਉਣਾ ਦੁੱਧ।
ਲੈ ਜਾਓ, ਇੱਧਰ ਲੈ ਜਾਓ।
ਜਿਹੜਾ ਵੀਰ ਭਰਾ ਵੀ ਸਾਂਭ ਲੂਗਾ ਤੇ ਚੰਗੇ ਰੁਪਈਏ ਡਬਲ ਕਰ ਜੂਗੀ ਇਹ ਵੀ। ਤੇ ਬਾਈ ਇਹਦਾ ਸੱਜਰ ਦਾ ਕਿੰਨਾ ਕੁ?
ਸੱਜਰ ਭਾਈ ਡੇਅਰੀ ਚ ਭਾਈ ਤੁਹਾਨੂੰ ਪਤਾ ਡੇਅਰੀ ਚ ਕਿਹੜੀ ਦਸ ਹਜ਼ਾਰਾਂ ਕਿਲੋ ਦੇ ਭਾਈ ਰੱਖਦੇ ਨਹੀਂ ਡੇਅਰੀ ਦੇ ਵਿੱਚ।
ਹਾਂਜੀ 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 ਹਾਂਜੀ।
ਡੇਅਰੀ 'ਚ ਤੁਹਾਨੂੰ ਪਤਾ ਮੱਝਾਂ ਵੱਡੀਆਂ ਹੁੰਦੀਆਂ ਡੇਅਰੀ ਦੇ ਵਿੱਚ, ਡੇਅਰੀ ਦੇ ਵਿੱਚ ਦਸ ਬਾਰਾਂ ਕਿਲੋ ਦੀ ਤੁਹਾਨੂੰ ਪਤਾ ਪਸੰਦ ਨਹੀਂ ਕਰਦੇ ਉਦਾਂ ਹੀ ਜੇ।
ਨਹੀਂ ਕਰਦੇ, ਨਹੀਂ ਕਰਦੇ।
ਉੱਥੇ ਹੁੰਦੀ ਸਤਾਰਾਂ ਅਠਾਰਾਂ ਕਿਲੋ ਤੋਂ ਘੱਟ ਮੱਝ ਨਹੀਂ ਹੁੰਦੀ ਤੁਹਾਨੂੰ ਪਤਾ ਵਾ।
ਅੱਛਾ ਜੀ, ਇਹ ਤਾਂ ਗੱਲ ਹੈਗੀ ਆ।
ਹਾਂ ਇਹ ਕੋਈ ਭਾਈ ਪੰਦਰਾਂ ਸੋਲਾਂ ਕਿਲੋ ਸਤਾਰਾਂ ਦੁੱਧ ਚਵਾਇਆ ਲੀਟਰ ਵਾਲਾ।
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਸਾਢੇ ਛੇ ਮਿੰਟ ਚੈੱਕ ਪਾਸ।
ਹਾਂ ਹਾਂਜੀ
ਤੇ ਬਾਕੀ ਵੀਰ ਭਰਾ ਸਿਆਣੇ ਹੀ ਆ।
ਆਪਣੀ ਭਾਈ ਤਿੰਨਾਂ ਦਿਨਾਂ ਤੱਕ ਗਰੰਟੀ ਫੁੱਲ, ਜਿਹੜਾ ਜਿੱਥੋਂ ਮਰਜ਼ੀ ਉਹ ਆਪਣੇ ਡਾਕਟਰ ਕੋਲ ਘਰ ਖੜ ਕੇ ਜੇ ਖਾਲੀਆਂ ਨਿਕਲ ਮੱਝਾਂ ਕਿਰਾਏ ਸਮੇਤ ਆਪਣੇ ਕੋਲ ਲਿਆਉਣ।
ਠੀਕ ਹੈ ਠੀਕ ਹੈ ਜੀ।
ਦਿਨਾਂ ਦੋ ਚੌਦਾਂ ਦਾ ਭੁਲੇਖਾ ਪੈ ਜਾਂਦਾ ਦੁੱਧ ਦੀ।
ਨਹੀਂ ਚਲੋ ਇੰਨਾ ਕੁ ਚੱਲ ਜਾਂਦਾ ਵਾ।
ਹਾਂ
ਤੇ ਬਾਕੀ ਇਹਦਾ ਮੁੱਲ ਬਾਈ ਫਿਰ?
ਇਹ ਵੀ ਭਾਈ ਪੈਂਹਠ ਦੀ ਦਵਾਂਗੇ, ਹਾਂ ਨਾ ਹੀ, ਤੇ ਮੁੱਲ ਦਾ ਬਾਹਠ ਦੀ ਦੇ ਦਈਏ,
ਅੱਛਾ ਜੀ, ਬਾਹਠ ਦੀ ਹੋਰ ਕਰ ਦਈਏ ਫਿਰ।
ਪੂਰੇ ਸੱਠ ਦੀ ਭਾਈ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਠ ਹਜ਼ਾਰ ਦੀ।
ਹਾਂ, ਪਰ ਭਾਈ ਸਿਆਲ ਚ ਨੇ ਮਜ਼ੇ ਦੇਣੇ, ਕਿਆ ਇਹਨੇ ਬਾਤਾਂ ਦੁੱਧ ਦੀਆਂ।
ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਸਾਰਾ ਸਿਆਲ ਮਜ਼ੇ ਦੇ ਕੇ ਨਾ ਤੇ ਗਰਮੀ 'ਚ ਫਿਰ ਪੰਜਾਹ ਹਜ਼ਾਰ ਦੀ ਫੰਡ ਰਿਆ।
ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂ, ਤੁਹਾਨੂੰ ਪਤਾ ਹੁਣ ਗਰਮੀ ਗਰਮੀ 'ਚ ਕੀ ਦੁੱਧ ਚੋਣਾ, ਦੁੱਧ ਚੋਣ ਦਾ ਤੇ ਮਜ਼ਾ ਆਉਂਦਾ ਸਿਆਲ 'ਚ ਹੀ।
ਸਿਆਲ 'ਚ ਸਿਆਲ 'ਚ ਗਰਮੀ ਤੇ ਇੱਕ ਮੱਛਰ ਮੱਖੀ ਇੱਕ ਤਰ੍ਹਾਂ ਪੱਠਾ ਬਣ ਜਾਂਦਾ।
ਤੇ ਸਾਰਾ ਸਿਆਲ ਇਹਨੂੰ ਚੋ ਕੇ ਤੇ ਪੰਜਾਹ ਹਜ਼ਾਰ ਦੀ ਫਿਰ ਫੰਡ ਰਿਆ।
ਇਹ ਤਾਂ ਗੱਲ ਸਹੀ ਆ।
ਹਾਂਜੀ,
ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਤੇ ਆ। ਤੇ ਕਹਿਣਾ ਬਾਈ ਜੀ ਹੋਰ ਕੁਝ?
ਹੋਰ ਕੁਝ ਨਹੀਂ ਮੇਰਾ ਵੀਰ ਭਰਾ, ਗਰਮੀ ਆਉਂਦੀ ਆ, ਆਪਣੀਆਂ ਜਾ ਕੇ ਦੋ ਚੌਂ ਦਿਨਾਂ 'ਚ ਚੈੱਕ ਕਰਾਉਣ।
ਹਾਂਜੀ।
ਜਿਹੜਾ ਕਿਸੇ ਨੂੰ ਲਾਮਾ ਦੇਣਾ ਜਾਂ ਤੁਹਾਨੂੰ ਫੋਨ ਲਾ ਕੇ ਕਹਿਣਾ ਜਾਂ ਸਾਨੂੰ ਕਹਿਣਾ, ਉਹ ਮਾੜੀ ਗੱਲ ਆ।
ਅੱਛਾ ਜੀ।
ਠੀਕ ਆ, ਤੁਸੀਂ ਵੀਡੀਓ ਬਣਾਉਣ ਡੇ ਜੇ, ਤੁਸੀਂ ਵੀਡੀਓ ਬਣਾ ਕੇ ਚੱਲ ਜਣਾ, ਲਾਮਾ ਜਿਹੜਾ ਕਿਸੇ ਨੂੰ ਦੇਣਾ ਮਾੜੀ ਗੱਲ ਉਹ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਾਂ ਗੱਲ ਸਹੀ ਬਿਲਕੁਲ ਜੀ।
ਬਾਕੀ ਆਪਣੇ ਚੈੱਕ ਕਰਾਉਣ, ਇਹ ਨਾ ਕਹਿਣਾ ਸੀ ਅੱਜ ਕਰਾਉਣੇ ਕੱਲ੍ਹ ਕਰਾਉਣੇ, ਆਪਣੀ ਪੰਜਾਂ ਦਿਨਾਂ ਦੀ ਗਰੰਟੀ ਆਹ ਕਰਾਉਣ ਆਹ ਕਰਾਉਣ, ਜਿਹੜੀ ਮਰਜ਼ੀ ਚੈੱਕ ਕਰਾਉਣ।
ਹਾਂਜੀ,
ਪੰਜਾਂ ਦਿਨਾਂ ਤੋਂ ਬਾਅਦ ਭਾਈ ਫਿਰ ਆਪਣੀ ਕੋਈ ਗਰੰਟੀ ਨਹੀਂ ਹੁੰਦੀ ਮੁੜ ਕੇ।
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ, ਨਾਲੇ ਦੱਸਿਆ ਚੰਗਾ ਹੁੰਦਾ।
ਜਾ ਕੇ ਟੀਕੇ ਠੰਡੇ ਅਸੀਂ ਵੀ ਲਵਾਏ ਆ, ਉਹ ਕੋਈ ਜਾ ਕੇ ਟੀਕੇ ਠੰਡੇ ਲਵਾਵੇ ਇਹਨੂੰ ਕੋਈ ਵੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਥਣਾਂ ਦੀਆਂ ਗਰੰਟੀਆਂ ਫੁੱਲ ਇਹਨਾਂ ਦੀਆਂ।
ਅੱਛਾ ਜੀ।
ਇਹ ਨਹੀਂ ਤੋਕੜਾਂ ਗੱਭਣਾਂ ਦਾ ਬਾਕੀ ਥਣ ਦਾ ਭੂਰ ਮਾਰੂ, ਘੱਟ ਵੱਧ ਹੋਊਗਾ।
ਹਾਂਜੀ ਹਾਂਜੀ
ਤੋਕੜ ਗੱਭਣਾਂ ਭਾਈ ਮਾਈ ਦਾ ਤਾਂ ਫਾਇਦਾ ਜੇ ਥਣ ਬਰਾਬਰ ਆ ਤੇ ਸਾਹਮਣੇ ਦਾ ਵੀ ਤਾਂ ਫਾਇਦਾ ਦਾ, ਇਹ ਗੱਲ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਯਾਰ ਸਾਰੇ ਪਸ਼ੂ ਪਾਲਕ ਭਰਾਵਾਂ ਦਾ।